ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ Norman Vincent Peale the The Power of Positive Thinking ਤੇ ਗੱਲਬਾਤ ਕਰਾਂਗੇ। ਇੱਕ ਕਿਤਾਬ ਸਮੀਖਿਆ ਦੇ ਆਧਾਰ ਤੇ ਇਸ ਦੇ ਮੁੱਖ ਵਿਚਾਰਾਂ ਦਾ ਨਿਚੋੜ ਦੇਖਾਂਗੇ। ਅ, ਖਾਸ ਕਰਕੇ ਇਹ ਆਈਡੀਆ ਕਿ ਜਿਵੇਂ ਤੁਸੀਂ ਸੋਚਦੇ ਹੋ, ਤੁਸੀਂ ਉਹ ਬਣ ਜਾਂਦੇ ਹੋ।
ਹਾਂਜੀ।
ਇਹ ਕਿਤਾਬ ਨਾਰਮਨ ਪੀਲ ਨੇ ਲਿਖੀ ਸੀ ਉੱਨੀ ਸੌ ਬਵੰਜਾ ਵਿੱਚ। ਉਹ ਇੱਕ ਅਮਰੀਕੀ ਲੇਖਕ ਤੇ ਪਾਦਰੀ ਸਨ। ਹੈਰਾਨੀ ਦੀ ਗੱਲ ਹੈ, ਸਮੀਖਿਆ ਕਹਿੰਦੀ ਹੈ ਕਿ ਇੰਨੇ ਸਾਲਾਂ ਬਾਅਦ ਵੀ ਅ, ਇਸ ਦੇ ਵਿਚਾਰ ਅੱਜ ਵੀ ਲੋਕਾਂ ਨੂੰ ਉਮੀਦ ਦੇ ਰਹੇ ਨੇ।
ਹੂੰ ਚਲੋ ਦੇਖੀਏ ਸਮੀਖਿਅਕ ਇਸ ਦੀ ਸਫਲਤਾ ਦਾ ਰਾਜ਼ ਕੀ ਦੱਸਦਾ ਹੈ।
ਬਿਲਕੁਲ। ਸਮੀਖਿਆ ਇਸ ਨੂੰ ਸਿਰਫ ਇੱਕ ਕਿਤਾਬ ਨਹੀਂ ਕਹਿੰਦੀ, ਸਗੋਂ ਇੱਕ ਪੂਰਾ ਮਾਨਸਿਕ ਢਾਂਚਾ, ਮਤਲਬ ਇੱਕ ਮੈਂਟਲ ਫਰੇਮਵਰਕ ਦੱਸਦੀ ਹੈ।
ਹੂੰ
ਇਹ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਪੀਲ ਦੇ ਹਿਸਾਬ ਨਾਲ ਸਾਡੀ ਸੋਚ ਸਿਰਫ ਖਿਆਲ ਨਹੀਂ ਹੁੰਦੀ, ਇਹ ਅਸਲ ਦੁਨੀਆ ਵਿੱਚ ਨਤੀਜੇ ਪੈਦਾ ਕਰਨ ਦੀ ਤਾਕਤ ਰੱਖਦੀ ਹੈ।
ਅੱਛਾ।
ਜੇ ਹਰ ਮੁਸ਼ਕਲ ਵਿੱਚ ਅਸੀਂ ਕੋਈ ਸੰਭਾਵਨਾ, ਕੋਈ ਹੱਲ ਲੱਭੀਏ, ਤਾਂ ਸਮੀਖਿਆ ਕਹਿੰਦੀ ਹੈ ਕਿ ਕਿਤਾਬ ਵਾਅਦਾ ਕਰਦੀ ਹੈ ਕਿ ਨਤੀਜੇ ਬਿਹਤਰ ਹੋਣਗੇ। ਇਹ ਕੋਈ ਜਾਦੂ ਟੂਣਾ ਨਹੀਂ, ਸਗੋਂ ਮਾਨਸਿਕਤਾ ਦਾ ਬਦਲਾਅ ਹੈ। ਹੂੰ ਸਮੀਖਿਆ ਵਿੱਚ ਇੱਕ ਹੋਰ ਨੁਕਤਾ ਵੀ ਉਭਾਰਿਆ ਗਿਆ ਸੀ, ਵਿਸ਼ਵਾਸ ਬਨਾਮ ਡਰ। ਇਹ ਕਿਵੇਂ ਕੰਮ ਕਰਦਾ ਹੈ? ਸਮੀਖਿਆ ਕੀ ਕਹਿੰਦੀ ਹੈ ਇਸ ਬਾਰੇ?
ਹਾਂ, ਸਮੀਖਿਆ ਇਸ ਗੱਲ ਨੂੰ ਖੋਲਦੀ ਹੈ। ਦੇਖੋ, ਪੀਲ ਦੇ ਮੁਤਾਬਿਕ ਨਾ ਡਰ ਅਕਸਰ ਆਉਂਦਾ ਕਿੱਥੋਂ ਹੈ? ਭਵਿੱਖ ਦੀ ਅਨਿਸ਼ਚਿਤਤਾ ਤੋਂ ਜਾਂ ਆਪਣੇ ਆਪ ਤੇ ਭਰੋਸੇ ਦੀ ਕਮੀ ਤੋਂ।
ਹੂੰ। ਸਹੀ ਗੱਲ।
ਤੇ ਕਿਤਾਬ ਸੁਝਾਉਂਦੀ ਹੈ, ਤੇ ਸਮੀਖਿਅਕ ਵੀ ਇਸ ਨਾਲ ਸਹਿਮਤ ਲੱਗਦਾ, ਕਿ ਇੱਕ ਮਜ਼ਬੂਤ ਵਿਸ਼ਵਾਸ, ਚਾਹੇ ਉਹ ਆਪਣੀ ਕਾਬਲੀਅਤ ਤੇ ਹੋਵੇ ਜਾਂ ਕਿਸੇ ਉੱਚ ਸ਼ਕਤੀ ਤੇ, ਉਹ ਅਨਿਸ਼ਚਿਤਤਾ ਨੂੰ ਘਟਾਉਂਦਾ ਹੈ।
ਅੱਛਾ।
ਜਦੋਂ ਮਨ ਵਿੱਚ ਭਰੋਸਾ ਆ ਜਾਂਦਾ ਨਾ, ਤਾਂ ਫਿਰ ਵਹਿਮ, ਸ਼ੱਕ, ਨੈਗੇਟਿਵਿਟੀ ਇਹਨਾਂ ਲਈ ਜਗ੍ਹਾ ਘਟ ਜਾਂਦੀ ਹੈ।
ਹੂੰ
ਡਰ ਦੀ ਥਾਂ ਫਿਰ ਹੌਸਲਾ ਲੈ ਲੈਂਦਾ ਹੈ।
ਇਹ ਤਾਂ ਹੋਈ ਸਿਧਾਂਤਕ ਗੱਲ, ਪਰ ਇਸ ਨੂੰ ਅਮਲ 'ਚ ਕਿਵੇਂ ਲਿਆਈਏ? ਸਮੀਖਿਆ ਕੋਈ ਠੋਸ ਤਕਨੀਕਾਂ ਦੱਸਦੀ ਹੈ?
ਹਾਂ, ਕਈ ਤਕਨੀਕਾਂ ਗਿਣਾਈਆਂ ਨੇ ਸਮੀਖਿਆ 'ਚ। ਸਭ ਤੋਂ ਪਹਿਲਾਂ ਤਾਂ ਰੋਜ਼ਾਨਾ ਸਕਾਰਾਤਮਕ ਪੁਸ਼ਟੀਆਂ, ਯਾਨੀ affirmations।
ਹੂੰ affirmations।
ਹਾਂਜੀ, ਜਿਵੇਂ ਆਪਣੇ ਆਪ ਨੂੰ ਕਹਿਣਾ, ਮੈਂ ਸ਼ਾਂਤ ਹਾਂ, ਜਾਂ ਮੇਰੇ 'ਚ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਦੀ ਤਾਕਤ ਹੈ, ਜਾਂ ਸਭ ਕੁਝ ਮੇਰੇ ਭਲੇ ਲਈ ਹੋ ਰਿਹਾ ਹੈ। ਸਮੀਖਿਆ ਦੱਸਦੀ ਹੈ ਕਿ ਪੀਲ ਦਾ ਮੰਨਣਾ ਸੀ ਕਿ ਇਹ ਸਿਰਫ ਖੋਖਲੇ ਸ਼ਬਦ ਨਹੀਂ ਹੁੰਦੇ।
ਅੱਛਾ।
ਹਾਂ, ਇਹ ਸਾਡੇ ਅਵਚੇਤਨ ਮਨ ਨੂੰ, ਯਾਨੀ ਸਬਕੌਂਸ਼ੀਅਸ ਮਾਈਂਡ ਨੂੰ ਹੌਲੀ-ਹੌਲੀ ਰੀਪ੍ਰੋਗਰਾਮ ਕਰਦੇ ਨੇ, ਸਾਡੀ ਸੋਚਣ ਦੀ ਆਦਤ ਬਦਲਦੇ ਨੇ।
ਤੇ ਉਹ ਵਿਜ਼ੂਅਲਾਈਜ਼ੇਸ਼ਨ ਵਾਲੀ ਗੱਲ, ਮਾਨਸਿਕ ਚਿੱਤਰਣ, ਸਮੀਖਿਆ ਉਸ ਬਾਰੇ ਕੀ ਕਹਿੰਦੀ ਹੈ?
ਹਾਂ, ਵਿਜ਼ੂਅਲਾਈਜ਼ੇਸ਼ਨ। ਸਮੀਖਿਆ ਇਸ ਨੂੰ ਇੱਕ ਬਹੁਤ ਸ਼ਕਤੀਸ਼ਾਲੀ ਸਾਧਨ ਦੱਸਦੀ ਹੈ। ਇਸ ਦਾ ਮਤਲਬ ਹੈ ਆਪਣੇ ਟੀਚਿਆਂ ਨੂੰ ਇੰਜ ਕਲਪਨਾ ਕਰਨਾ ਜਿਵੇਂ ਉਹ ਪਹਿਲਾਂ ਹੀ ਹਾਸਿਲ ਹੋ ਚੁੱਕੀ ਨੇ।
ਹੂੰ ਪੂਰੇ ਵੇਰਵਿਆਂ ਨਾਲ।
ਹਾਂ, ਪੂਰੇ ਵੇਰਵਿਆਂ ਨਾਲ, ਭਾਵਨਾਵਾਂ ਸਮੇਤ। ਸਮੀਖਿਅਕ ਪੀਲ ਦੇ ਇਸ ਵਿਚਾਰ ਨੂੰ ਉਜਾਗਰ ਕਰਦਾ ਕਿ ਜਦੋਂ ਅਸੀਂ ਸਫਲਤਾ ਦੀ ਸਾਫ਼ ਤਸਵੀਰ ਮਨ 'ਚ ਬਣਾਉਂਦੇ ਹਾਂ, ਤਾਂ ਸਾਡਾ ਦਿਮਾਗ ਉਸ ਨੂੰ ਹਕੀਕਤ ਮੰਨ ਕੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ।
ਫਿਰ ਸਾਡੇ ਕੰਮ, ਸਾਡੇ ਫੈਸਲੇ ਸਭ ਉਸ ਟੀਚੇ ਵੱਲ ਮੁੜ ਜਾਂਦੇ ਨੇ।
ਅੱਜ ਦੇ ਜ਼ਮਾਨੇ 'ਚ ਕਿਵੇਂ ਫਿੱਟ ਬੈਠਦੀ ਹੈ, ਜਿੱਥੇ ਲੋਕ ਜ਼ਿਆਦਾ ਸੈਲਫ ਰਿਲਾਇੰਸ ਤੇ ਜ਼ੋਰ ਦਿੰਦੇ ਨੇ?
ਇਹ ਇੱਕ ਬਹੁਤ ਅਹਿਮ ਨੁਕਤਾ ਹੈ ਜਿਸ ਨੂੰ ਸਮੀਖਿਆ ਨੇ ਛੋਹਿਆ ਹੈ, ਤੇ ਇਹ ਸਿਰਫ ਧਾਰਮਿਕ ਵਿਸ਼ਵਾਸ ਦੀ ਗੱਲ ਨਹੀਂ ਹੈ ਜ਼ਰੂਰੀ। ਸਮੀਖਿਆ ਦੱਸਦੀ ਹੈ ਕਿ ਪੀਲ ਦਾ ਜ਼ੋਰ ਇਸ ਗੱਲ ਤੇ ਹੈ ਕਿ ਸਾਨੂੰ ਇਹ ਮੰਨਣਾ ਚਾਹੀਦਾ ਹੈ ਕਿ ਸਭ ਕੁਝ ਸਿਰਫ ਸਾਡੇ ਆਪਣੇ ਵੱਸ 'ਚ ਨਹੀਂ ਹੁੰਦਾ।
ਹੂੰ, ਸਹੀ ਗੱਲ ਹੈ।
ਕੁਝ ਚੀਜ਼ਾਂ ਸਾਡੇ ਕੰਟਰੋਲ ਤੋਂ ਬਾਹਰ ਹੁੰਦੀਆਂ ਨੇ। ਇਸ ਸੱਚਾਈ ਨੂੰ ਮੰਨ ਲੈਣਾ ਤੇ ਕਿਸੇ ਵੱਡੀ ਸ਼ਕਤੀ ਤੇ ਭਰੋਸਾ ਰੱਖਣਾ, ਉਹ ਸ਼ਕਤੀ ਕੁਝ ਵੀ ਹੋ ਸਕਦੀ ਹੈ, ਬ੍ਰਹਿਮੰਡ, ਕੁਦਰਤ ਜਾਂ ਰੱਬ। ਇਸ ਨਾਲ ਨਾ ਅਸੀਂ ਇੱਕ ਬੇਲੋੜੇ ਬੋਝ ਤੋਂ ਮੁਕਤ ਹੋ ਸਕਦੇ ਹਾਂ।
ਅੱਛਾ।
ਫਿਰ ਅਸੀਂ ਆਪਣੀ ਐਨਰਜੀ ਉਹਨਾਂ ਚੀਜ਼ਾਂ ਤੇ ਲਗਾ ਸਕਦੇ ਹਾਂ ਜਿਹੜੀਆਂ ਸਾਡੇ ਵੱਸ 'ਚ ਨੇ, ਜਿਵੇਂ ਸਾਡੀ ਪ੍ਰਤੀਕਿਰਿਆ, ਸਾਡੀ ਕੋਸ਼ਿਸ਼, ਸਾਡੀ ਸੋਚ। ਇਹ ਇੱਕ ਤਰ੍ਹਾਂ ਦੀ ਮਾਨਸਿਕ ਆਜ਼ਾਦੀ ਹੈ।
ਤਾਂ ਫਿਰ ਸੰਖੇਪ 'ਚ ਸਮੀਖਿਆ ਮੁਤਾਬਿਕ ਰੋਜ਼ਾਨਾ ਅਭਿਆਸ ਲਈ ਮੁੱਖ ਤਕਨੀਕਾਂ ਕਿਹੜੀਆਂ ਹੋਈਆਂ?
ਸਮੀਖਿਆ ਇਹਨਾਂ ਦਾ ਜ਼ਿਕਰ ਕਰਦੀ ਹੈ। ਇੱਕ ਤਾਂ ਰੋਜ਼ ਕੁਝ ਮਿੰਟ affirmations ਦੁਹਰਾਉਣਾ।
ਠੀਕ ਹੈ।
ਦੂਜਾ, ਆਪਣੇ ਟੀਚਿਆਂ ਦੀ ਸਪਸ਼ਟ ਤੇ ਜੀਵੰਤ ਕਲਪਨਾ, ਯਾਨੀ ਵਿਜ਼ੂਅਲਾਈਜ਼ੇਸ਼ਨ।
ਹੂੰ, ਹਾਂਜੀ।
ਤੀਜਾ, ਹਰ ਰੋਜ਼ ਕੋਈ ਪੰਦਰਾਂ ਕੁ ਮਿੰਟ ਬਿਲਕੁਲ ਸ਼ਾਂਤ ਬੈਠਣਾ ਮਨ ਨੂੰ ਟਿਕਾਉਣ ਲਈ।
ਹੂੰ।
ਚੌਥਾ, ਪ੍ਰਾਰਥਨਾ ਜਾਂ ਮੈਡੀਟੇਸ਼ਨ ਦਾ ਅਭਿਆਸ ਕਰਨਾ।
ਠੀਕ।
ਤੇ ਪੰਜਵਾਂ, ਇਹ ਵੀ ਬਹੁਤ ਜ਼ਰੂਰੀ ਹੈ, ਜਾਣ ਬੁੱਝ ਕੇ ਨੈਗੇਟਿਵ ਸੋਚ ਵਾਲੇ ਲੋਕਾਂ ਜਾਂ ਮਾਹੌਲ ਤੋਂ ਥੋੜੀ ਦੂਰੀ ਬਣਾਉਣੀ।
ਇਹ ਗੱਲਾਂ ਆਮ ਜ਼ਿੰਦਗੀ 'ਚ ਕਿਵੇਂ ਲਾਗੂ ਹੁੰਦੀਆਂ? ਸਮੀਖਿਆ ਕੋਈ ਉਦਾਹਰਣ ਦਿੰਦੀ ਹੈ?
ਬਿਲਕੁਲ। ਸਮੀਖਿਆ ਕੁਝ ਆਮ ਹਾਲਤਾਂ ਦੱਸਦੀ ਹੈ, ਜਿਵੇਂ ਮੰਨ ਲਓ ਇਮਤਿਹਾਨ ਤੋਂ ਪਹਿਲਾਂ ਘਬਰਾਹਟ ਹੋ ਰਹੀ ਹੈ, ਤਾਂ ਉਦੋਂ ਸੋਚਣਾ, ਮੈਂ ਪੂਰੀ ਤਿਆਰੀ ਕੀਤੀ ਹੈ, ਮੈਂ ਸ਼ਾਂਤ ਹਾਂ।
ਹੂੰ।
ਜਾਂ ਜੇ ਕੰਮ ਵਾਲੀ ਥਾਂ ਤੇ ਕੋਈ ਰੁਕਾਵਟ ਆ ਗਈ, ਤਾਂ ਨਿਰਾਸ਼ ਹੋਣ ਦੀ ਬਜਾਏ ਸੋਚਣਾ, ਇਹ ਇੱਕ ਚੁਣੌਤੀ ਹੈ, ਮੈਂ ਇਸ ਤੋਂ ਕੁਝ ਸਿੱਖਾਂਗੀ। ਇੱਥੋਂ ਤੱਕ ਕਿ ਗੁੱਸਾ ਆਵੇ ਜਾਂ ਚਿੜਚਿੜਾਪਣ ਹੋਵੇ, ਤਾਂ ਆਪਣੇ ਆਪ ਨੂੰ ਯਾਦ ਕਰਾਉਣਾ, ਮੈਂ ਸਥਿਤੀ ਨੂੰ ਕਾਬੂ ਕਰ ਸਕਦੀ ਹਾਂ। ਸਮੀਖਿਆ ਕਹਿੰਦੀ ਹੈ ਕਿ ਛੋਟੇ-ਛੋਟੇ ਮਾਨਸਿਕ ਬਦਲਾਅ ਵੀ ਨਾ ਵੱਡੇ ਫਰਕ ਲਿਆ ਸਕਦੇ ਨੇ।
ਸਮੀਖਿਆ 'ਚ ਕਿਤਾਬ ਦੇ ਕੁਝ ਖਾਸ ਹਵਾਲਿਆਂ, ਕੋਟਸ ਦਾ ਵੀ ਜ਼ਿਕਰ ਸੀ।
ਹਾਂ, ਦੋ ਖਾਸ ਤੌਰ ਤੇ ਉਭਾਰੇ ਗਏ ਨੇ। ਪਹਿਲਾ, ਸਕਾਰਾਤਮਕ ਸੋਚ ਤੁਹਾਡੀ ਅੰਦਰੂਨੀ ਤਾਕਤ ਦੇ ਤਾਲੇ ਖੋਲ੍ਹਦੀ ਹੈ।
ਵਾਹ।
ਤੇ ਦੂਜਾ, ਜੋ ਤੁਸੀਂ ਸਪਸ਼ਟ ਤੌਰ ਤੇ ਸੋਚ ਸਕਦੇ ਹੋ, ਵਿਸ਼ਵਾਸ ਨਾਲ ਉਸ ਦੀ ਕਲਪਨਾ ਕਰ ਸਕਦੇ ਹੋ ਅਤੇ ਉਤਸ਼ਾਹ ਨਾਲ ਉਸ ਤੇ ਕੰਮ ਕਰ ਸਕਦੇ ਹੋ, ਉਹ ਜ਼ਰੂਰ ਹਾਸਿਲ ਹੋਵੇਗਾ। ਬਹੁਤ ਸਿੱਧੇ ਤੇ ਪਾਵਰਫੁਲ ਵਿਚਾਰ ਨੇ ਇਹ। ਸਮੀਖਿਅਕ ਨੇ ਇਹਨਾਂ ਨੂੰ ਕਿਤਾਬ ਦਾ ਸਾਰ ਕਿਹਾ ਹੈ।
ਤਾਂ ਫਿਰ ਕੁੱਲ ਮਿਲਾ ਕੇ ਸਮੀਖਿਅਕ ਦਾ ਆਖਰੀ ਫੈਸਲਾ ਕੀ ਹੈ ਇਸ ਕਿਤਾਬ ਬਾਰੇ?
ਦੇਖੋ, ਸਮੀਖਿਅਕ ਇਸ ਨੂੰ ਸਿਰਫ ਇੱਕ ਫੀਲ ਗੁੱਡ ਕਿਤਾਬ ਨਹੀਂ ਮੰਨਦਾ। ਉਹ ਇਸ ਨੂੰ ਨਵੀਂ ਯੁੱਗ ਦੀ ਪ੍ਰੇਰਣਾ ਕਹਿਣ ਦੀ ਬਜਾਏ ਪੁਰਾਣਾ ਪਰਖਿਆ ਹੋਇਆ ਸੱਚ ਕਹਿੰਦਾ ਹੈ।
ਅੱਛਾ।
ਉਹ ਤੁਲਨਾ ਕਰਦਾ ਕਿ ਜਿਵੇਂ ਸਰੀਰ ਨੂੰ ਪਾਣੀ ਚਾਹੀਦਾ, ਉਵੇਂ ਮਨ ਤੇ ਆਤਮਾ ਨੂੰ ਹੌਸਲਾ ਤੇ ਸਕਾਰਾਤਮਕਤਾ ਚਾਹੀਦੀ ਹੈ। ਸਮੀਖਿਆ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਇਸ ਦੀ ਸਿਫਾਰਿਸ਼ ਕਰਦੀ ਹੈ ਜੋ ਜ਼ਿੰਦਗੀ 'ਚ ਤਣਾਅ, ਨਿਰਾਸ਼ਾ ਜਾਂ ਰੁਕਾਵਟਾਂ ਮਹਿਸੂਸ ਕਰ ਰਹੇ ਨੇ। ਇਸ ਨੂੰ ਦਵਾਈ ਵਰਗੀ ਕਿਤਾਬ ਕਿਹਾ ਗਿਆ ਹੈ ਜੋ ਪੜ੍ਹਨ 'ਚ ਬਹੁਤ ਸੌਖੀ ਹੈ ਪਰ ਅਸਰਦਾਰ ਹੈ।
ਤੇ ਰੇਟਿੰਗ ਵਗੈਰਾ? ਕੀ ਇਹ ਹਰ ਕਿਸੇ ਲਈ ਹੈ?
ਹਾਂਜੀ, ਸਮੀਖਿਆ ਨੇ ਇਸ ਨੂੰ ਚਾਰ ਪੁਆਇੰਟ ਅੱਠ ਪੰਜ ਦੀ ਬਹੁਤ ਵਧੀਆ ਰੇਟਿੰਗ ਦਿੱਤੀ ਹੈ ਤੇ ਜੀਵਨ ਬਦਲਣ ਵਾਲੀ ਕਿਹਾ ਹੈ। ਸਾਫ਼ ਕਿਹਾ ਗਿਆ ਹੈ ਕਿ ਜੇ ਕੋਈ ਆਪਣੀ ਮਾਨਸਿਕਤਾ ਸੁਧਾਰਨਾ ਚਾਹੁੰਦਾ, ਸੈਲਫ ਕੌਨਫੀਡੈਂਸ ਵਧਾਉਣਾ ਚਾਹੁੰਦਾ ਜਾਂ ਨੈਗੇਟਿਵਿਟੀ ਤੋਂ ਛੁਟਕਾਰਾ ਪਾਉਣਾ ਚਾਹੁੰਦਾ, ਤਾਂ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਇਸ ਵਿੱਚ ਪ੍ਰੈਕਟੀਕਲ ਸਲਾਹ ਬਹੁਤ ਹੈ।
ਹੂੰ, ਬਿਲਕੁਲ।
ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਹਾਂ ਜਿਸ ਬਾਰੇ ਸੋਚਿਆ ਜਾ ਸਕਦਾ। ਇਹ ਸਮੀਖਿਆ ਤੋਂ ਹੀ ਉੱਠਦਾ। ਕਿਤਾਬ ਵਾਰ-ਵਾਰ ਇੱਕ ਉੱਚ ਸ਼ਕਤੀ ਤੇ ਭਰੋਸੇ ਦੀ ਗੱਲ ਕਰਦੀ ਹੈ।
ਹਾਂ।
ਅੱਜ ਦੇ ਇਸ ਤਰਕਸ਼ੀਲ ਸਾਇੰਟਿਫਿਕ ਯੁੱਗ ਵਿੱਚ, ਜਿੱਥੇ ਹਰ ਚੀਜ਼ ਦਾ ਸਬੂਤ ਮੰਗਿਆ ਜਾਂਦਾ, ਉੱਥੇ ਇਸ ਵਿਸ਼ਵਾਸ ਜਾਂ ਭਰੋਸੇ ਦੀ ਕੀ ਥਾਂ ਹੈ? ਖਾਸ ਕਰਕੇ ਜਦੋਂ ਕੋਈ ਆਪਣੀ ਸੋਚ ਨੂੰ ਜਾਣਬੁੱਝ ਕੇ ਸਕਾਰਾਤਮਕ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਕੀ ਤਰਕ ਤੇ ਵਿਸ਼ਵਾਸ ਇਕੱਠੇ ਚੱਲ ਸਕਦੇ ਨੇ? ਇਹ ਇੱਕ ਵਿਚਾਰਨ ਵਾਲਾ ਨੁਕਤਾ ਹੈ।